ਰਾਤ ਦਾ ਸਮਾਂ ਹੁੰਦਾ ਤੇ ਮੀਂਹ ਪੈ ਰਿਹਾ ਤੇ ਲਾਹੌਰ ਕਿਲ੍ਹੇ ਦੇ ਵੱਡੇ ਦਰਵਾਜ਼ੇ ਬੰਦ ਹੁੰਦੇ ਆ। ਉਸ ਸਮੇਂ 20-25 ਸਿੱਖ ਘੋੜਸਵਾਰ ਹਨੇਰੇ ਵਿੱਚੋਂ ਉੱਭਰਦੇ ਦਿਖਦੇ ਆ ਤੇ ਉਹਨਾਂ ਦੀ ਅਗਵਾਈ ਇੱਕ 19 ਸਾਲਾ ਨੌਜਵਾਨ ਕਰ ਰਿਹਾ, ਜਿਸ ਦਾ ਨਾਮ ਹੈ ਰਣਜੀਤ ਸਿੰਘ। ਉਸ ਦੀ ਇੱਕ ਅੱਖ ਬੰਦ ਹੈ ਤੇ ਪਰ ਦੂਜੀ ਅੱਖ ਵਿੱਚ ਇੱਕ ਅਸਧਾਰਨ ਚਮਕ। ਲਾਹੌਰ ਦੇ ਕਿਲ੍ਹੇ ਅੰਦਰ ਭੰਗੀ ਸਰਦਾਰ ਹੁੰਦੇ ਆ, ਜੋ ਕਿ ਡਰੇ ਹੋਏ ਸੀ। ਲਾਹੌਰ ਦੇ ਲੋਕ ਵੀ ਰਣਜੀਤ ਸਿੰਘ ਦਾ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਉਸ ਸਮੇਂ ਭੰਗੀਆਂ ਦੇ ਰਾਜ ਤੋਂ ਉਹ ਤੰਗ ਆ ਚੁੱਕੇ ਸਨ। ਤੇ ਰਣਜੀਤ ਸਿੰਘ ਘੋੜੇ ਤੋਂ ਉਤਰਦੇ ਆ ਤੇ ਉਹ ਦਰਵਾਜ਼ੇ ਤੇ ਦਸਤਕ ਦਿੰਦੇ ਆ ਤੇ ਕੰਧ ਦੇ ਉੱਪਰੋਂ ਪਹਿਰੇਦਾਰਾਂ ਦੀ ਆਵਾਜ਼ ਸੁਣਾਈ ਦਿੰਦੀ ਆ ਕਿ ਕੌਣ ਹੈ ਇਸ ਵੇਲੇ। ਰਣਜੀਤ ਸਿੰਘ ਉੱਚੀ ਆਵਾਜ਼ ਵਿੱਚ ਗੱਲ ਕਰਦੇ ਆ ਕਿ ਸ਼ੁਕਰ ਚੱਕੀਆ ਰਣਜੀਤ ਸਿੰਘ, ਲਾਹੌਰ ਦੇ ਲੋਕਾਂ ਨੇ ਮੈਨੂੰ ਬੁਲਾਇਆ ਹੈ, ਦਰਵਾਜ਼ਾ ਖੋਲ੍ਹ ਦਿਓ, ਨਹੀਂ ਤਾਂ ਦਰਵਾਜ਼ਾ ਸਵੇਰ ਨੂੰ ਤੋੜ ਦਿੱਤਾ ਜਾਵੇਗਾ। ਇਹ ਸੁਣਦੇ ਹੀ ਦਰਵਾਜ਼ਾ ਖੋਲ੍ਹ ਦਿੱਤਾ ਜਾਂਦਾ ਤੇ ਰਣਜੀਤ ਸਿੰਘ ਆਪਣੇ ਸਾਥੀਆਂ ਸਮੇਤ ਅੰਦਰ ਚਲੇ ਜਾਂਦੇ ਆ ਤੇ ਰਣਜੀਤ ਸਿੰਘ ਲਾਹੌਰ ਦੇ ਤਖਤ ਤੇ ਬੈਠ ਜਾਂਦੇ ਆ ਤੇ ਰਣਜੀਤ ਸਿੰਘ ਕਹਿੰਦੇ ਆ ਕਿ ਅੱਜ ਤੋਂ ਬਾਅਦ ਇਹ ਕਿਸੇ ਇੱਕ ਧਰਮ ਦਾ ਰਾਜ ਨਹੀਂ, ਇਹ Khalsa Raj ਹੈ, ਇਹ ਪੰਜਾਬ ਦਾ ਰਾਜ ਹੈ। ਇੱਥੇ ਹਰ ਕਿਸੇ ਨੂੰ ਇਨਸਾਫ ਮਿਲੇਗਾ ਤੇ ਕਿਸੇ ਵੀ ਧਰਮ ਨਾਲ ਕੋਈ ਵੀ ਭੇਦਭਾਵ ਨਹੀਂ ਰੱਖਿਆ ਜਾਵੇਗਾ। ਸ਼ੁਕਰ ਚੱਕੀਆ ਮਿਸਲ ਦੇ ਸਰਦਾਰ ਰਣਜੀਤ ਸਿੰਘ ਨੇ 7 ਜੁਲਾਈ 1799 ਨੂੰ ਲਾਹੌਰ ਤੇ ਕਬਜ਼ਾ ਕਰ ਲਿਆ। ਇਹ ਭਾਵੇਂ Khalsa ਰਾਜ ਦੀ ਸ਼ੁਰੂਆਤ ਹੀ ਸੀ, ਪਰ ਇਸ ਕਬਜ਼ੇ ਨੇ ਦੱਖਣ ਵਿੱਚ ਬੈਠੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦਾ ਧਿਆਨ ਪੰਜਾਬ ਵੱਲ ਖਿੱਚ ਲਿਆ। ਹੁਣ ਅੰਗਰੇਜ਼ਾਂ ਦੀ ਚਿੰਤਾ ਵੱਧ ਚੁੱਕੀ ਸੀ। ਅੰਗਰੇਜ਼ ਅਫਸਰ ਇੱਕ ਵੱਡੇ ਨਕਸ਼ੇ ਤੇ ਵਿਚਾਰ ਕਰ ਰਹੇ ਸਨ, ਪਰ ਉਹਨਾਂ ਦਾ ਧਿਆਨ ਫਰਾਂਸ ਤੇ ਰੂਸ ਤੇ ਸੀ। ਅਫਸਰ ਲਾਰਡ ਵੈਲਜ਼ਲੀ। ਨੈਪੋਲੀਅਨ ਈਰਾਨ ਦੇ ਰਸਤੇ ਹਿੰਦੁਸਤਾਨ ਵੱਲ ਦੇਖ ਰਿਹਾ ਸੀ ਅਤੇ ਰੂਸੀ ਫੌਜਾਂ ਵੀ ਅੱਗੇ ਵਧ ਰਹੀਆਂ ਸਨ। ਤੇ ਦੂਸਰਾ ਅਫਸਰ ਕਹਿੰਦਾ ਕਿ ਸਰ, ਸਾਡੇ ਅਤੇ ਅਫਗਾਨਿਸਤਾਨ ਦੇ ਵਿਚਕਾਰ ਪੰਜਾਬ ਹੈ, ਪਰ ਹੁਣ ਲਾਹੌਰ ਤੇ ਇਸ ਵੇਲੇ ਨਵੇਂ ਸਰਦਾਰ ਰਣਜੀਤ ਸਿੰਘ ਨੇ ਕਬਜ਼ਾ ਕਰ ਲਿਆ ਹੈ। ਕਿ ਲਾਰਡ ਵੈਲਜ਼ਲੀ ਕਹਿੰਦੇ ਆ ਕਿ ਇਹ ਰਣਜੀਤ ਸਿੰਘ ਕੌਣ ਹੈ, ਇਹ ਸਾਡਾ ਦੋਸਤ ਹੈ ਜਾਂ ਦੁਸ਼ਮਣ, ਸਾਨੂੰ ਪਤਾ ਲਗਾਉਣਾ ਪਵੇਗਾ। ਦੂਸਰਾ ਅਫਸਰ ਕਹਿੰਦਾ ਕਿ ਹੁਣ ਅਸੀਂ ਕੀ ਕਰੀਏ? ਲਾਰਡ ਵੈਲਜ਼ਲੀ ਕਹਿੰਦੇ ਆ ਕਿ ਇੱਕ ਦੋਸਤਾਨਾ ਖਤ ਭੇਜੋ, ਕੁਝ ਤੋਹਫੇ ਭੇਜੋ। ਉਹ ਆਪਣੇ ਇੱਕ ਏਜੰਟ ਮੁਨਸ਼ੀ ਯੂਸਫ ਅਲੀ ਖਾਨ ਨੂੰ ਲਾਹੌਰ ਭੇਜਦੇ ਆ ਕਿ ਸਾਨੂੰ ਜਾਣਨਾ ਹੈ ਕਿ ਇਹ ਆਦਮੀ ਕੀ ਸੋਚਦਾ ਹੈ। ਪੰਜਾਬ ਨਾਲ ਸੰਬੰਧ ਬਣਾਉਣ ਦੀ ਸ਼ੁਰੂਆਤ ਮੁਨਸ਼ੀ ਯੂਸਫ ਅਲੀ ਖਾਨ ਰਾਹੀਂ ਹੋਈ। Khalsa ਰਾਜ ਤੇ ਬਰਤਾਨੀਆ ਦੇ ਵਿਚਕਾਰ ਕੂਟਨੀਤੀ ਦੀ ਸ਼ੁਰੂਆਤ ਹੋ ਗਈ।